ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਅਤੇ ਸੰਤ ਬਾਬਾ ਹਾਕਮ ਸਿੰਘ ਜੀ ਦੀ ਅਗਵਾਈ ਹੇਠ ਪਿਛਲੇ ਕੁਝ 3-4 ਦਿਨਾਂ ਤੋਂ ਨੈਸ਼ਨਲ ਹਾਈਵੇ 54 ਅਤੇ ਹੈੱਡਕੁਆਟਰ ਡੇਰਾ ਤਪੋਬਨ ਸਾਹਿਬ ਦੇ ਆਲੇ ਦੁਆਲੇ ਛਾਂਦਾਰ, ਫਲਦਾਰ ਅਤੇ ਹੋਰ ਅਨੇਕਾਂ ਕਿਸਮਾਂ ਦੇ ਬੂਟੇ ਲਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਹੱਥੀਂ ਕਹੀ ਵਾਹ ਕੇ ਵੱਡੀ ਗਿਣਤੀ ਦੇ ਅੰਦਰ ਨੌਜਵਾਨਾਂ ਨੂੰ, ਸੰਪਰਦਾਇ ਦੇ ਵੱਖ-ਵੱਖ ਨਿਹੰਗ ਸਿੰਘ, ਜਥੇਦਾਰ ਅਤੇ ਹੋਰ ਅਨੇਕਾਂ ਸੰਗਤਾਂ ਨੂੰ ਪ੍ਰੇਰਿਤ ਕਰਕੇ ਵੱਡੀ ਗਿਣਤੀ ਦੇ ਅੰਦਰ ਜਿਹੜੇ ਬੂਟਿਆਂ ਦੀ ਜਿਹੜੀ ਮੁਹਿੰਮ ਆ, ਉਹਨੂੰ ਤੋਰਿਆ ਜਾ ਰਿਹਾ ਹੈ, ਤਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਮੁੱਕ ਰਿਹਾ, ਉਹਦੀ ਵੀ ਬਚਤ ਹੋ ਸਕੇ, ਜਿਹੜਾ ਪ੍ਰਦੂਸ਼ਣ ਆ, ਉਹਦੇ ਤੇ ਵੀ ਠੱਲ੍ਹ ਪਾਈ ਜਾ ਸਕੇ ਅਤੇ ਵਾਤਾਵਰਨ ਜਿਹੜਾ ਸਾਫ਼ ਅਤੇ ਸ਼ੁੱਧ ਹੋਏ। ਇਸੀ ਦੇ ਤਹਿਤ ਬਾਬਾ ਸੁੱਖਾ ਸਿੰਘ ਜੀ ਦੀ ਅਗਵਾਈ ਹੇਠ ਮਹੀਨੇ ਤੋਂ ਡੇਢ ਮਹੀਨੇ ਅਗਲੇ ਜਿਹੜੇ ਹੈਗੇ ਬਰਸਾਤਾਂ ਦੇ, ਨੈਸ਼ਨਲ ਹਾਈਵੇ 54, ਜਿਹੜਾ ਕਿ ਸਰਹਾਲੀ ਸਾਹਿਬ ਦੇ ਵਿੱਚ ਯਾਨੀ ਸੇਰੋਂ ਤੋਂ ਲੈ ਕੇ ਹਰੀਕੇ ਤਾਈਂ ਜਾਂਦਾ ਹੈ, ਦੋਵੇਂ ਪਾਸੇ ਸੰਗਤਾਂ ਦੇ ਸਹਿਯੋਗ ਦੇ ਨਾਲ ਵੱਡੀ ਗਿਣਤੀ ਦੇ ਅੰਦਰ ਬੂਟੇ ਲਾਏ ਜਾਣਗੇ ਤੇ ਸੇਵਾ ਕੀਤੀ ਜਾਊ।